ਉਹ ਡਾਕਟਰ ਨੇ ਚੂਲਾ ਪਾਉਣ ਲਈ ਉਹਦੇ ਕੋਲ ਆਯੁਸ਼ਮਾਨ ਕਾਰਡ ਚੋਂ ਵੀ ਲੱਖ ਰੁਪਏ ਕੱਟ ਲਿਆ, ਅੱਸੀ ਹਜ਼ਾਰ ਰੁਪਏ ਦੇ ਕੋਲ ਕੈਸ਼ ਵੀ ਲੈ ਲਿਆ, ਅਠਾਈ ਹਜ਼ਾਰ ਦੀ ਸਕੈਨਾਂ ਕਰਾ ਲਈਆਂ ਜਿਹਦੀ ਕੀਮਤ ਸਿਰਫ ਪੰਜ ਹਜ਼ਾਰ ਰੁਪਏ ਹੈ। ਪਰ ਸਾਡਾ ਮੈਡੀਕਲ ਸਿਸਟਮ ਜਿਹਦੇ ਘਰ ਘਰ ਅੱਜ ਦਵਾਈ ਜਾ ਰਹੀ ਹੈ, ਉਹਦੇ ਤੇ ਐਮ ਆਰ ਪੀ ਤੈਅ ਨਹੀਂ ਹੋ ਪਾ ਰਹੀ। ਇੱਕ ਗਰੀਬ ਬੰਦਾ ਜਿਹੜਾ ਵਿਚਾਰਾ ਆਪਣਾ ਘਰ ਵੇਚ ਕੇ ਇਲਾਜ ਕਰਾ ਰਿਹਾ ਤੇ ਅਠਾਈ ਹਜ਼ਾਰ ਦੀ ਸਕੈਨ। ਸ਼ਹਿਰ 'ਚ ਜੇ ਕੋਈ ਵੱਡਾ ਸੈਲੀਬ੍ਰਿਟੀ ਆਉਂਦਾ ਹੈ, ਟਿਕਟਾਂ ਨਹੀਂ ਮਿਲਦੀਆਂ ਤਾਂ ਕਲਪਦੇ ਫਿਰਦੇ ਨੇ ਕਿ ਆ ਇੱਥੇ ਅੰਦਰ ਐਂਟਰੀ ਕਰਾ ਦਿਓ। ਕਈ ਵਾਰ ਤਾਂ ਇੰਨਾ ਬੇਬਸ ਮਹਿਸੂਸ ਕਰਦਾ ਮੈਂ ਆਪਣੇ ਆਪ ਨੂੰ, ਕਿਉਂਕਿ ਨਾ ਮੇਰੇ ਕੋਲ ਵੀਡੀਓ ਪਾਉਣ ਤੋਂ ਇਲਾਵਾ ਜਾਂ ਸੋਸ਼ਲ ਮੀਡੀਆ ਤੇ ਅਵੇਅਰਨੈਸ ਕਰਨ ਤੋਂ ਇਲਾਵਾ ਕੋਈ ਹੋਰ ਹੱਲ ਹੈ ਨਹੀਂ। ਤੇ ਮੈਨੂੰ ਲੱਗਦਾ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਇਹੀ ਇੱਕ ਸਭ ਤੋਂ ਵਧੀਆ ਤਰੀਕਾ ਹੈ ਜੇ ਤੁਸੀਂ ਲੋਕਾਂ ਦਾ ਭਲਾ ਕਰਨਾ ਚਾਹੁੰਦੇ ਹੋ, ਕਿਉਂਕਿ ਸੋਸ਼ਲ ਮੀਡੀਆ ਨਾਲ ਲੋਕ ਅਵੇਅਰ ਹੁੰਦੇ ਨੇ ਤੇ ਅਵੇਅਰ ਹੋ ਕੇ, ਕਿਉਂਕਿ ਮੈਂ ਇਕੱਲਾ ਘਰ 'ਚ ਬਹਿ ਕੇ ਵੀਡੀਓ ਬਣਾ ਕੇ ਗਿਆਨ ਦੇਣ ਵਾਲਾ ਤਾਂ ਹੈ ਨਹੀਂ। ਸਾਡੇ ਕੋਲ ਰੋਜ਼ ਨਿੱਤ ਨਵੇਂ ਕੇਸ ਆਉਂਦੇ ਨੇ। ਅੱਜ ਇੱਕ ਕੇਸ ਆਇਆ ਹੋਇਆ, ਪਿੱਛੇ ਬੈਠਾ ਮੇਰੇ ਕੋਲ ਆ, ਮੇਰੇ ਹੱਥ ਦੇ ਵਿੱਚ ਸੀਟੀ ਸਕੈਨ ਹੈ ਤੇ ਐਮ ਆਰ ਆਈ ਹੈ। ਇੱਕ ਲੈਬ ਲੁਧਿਆਣੇ ਦੀ, ਮੈਂ ਪਹਿਲਾਂ ਵੀ ਵੀਡੀਓ 'ਚ ਦੱਸਿਆ ਕਿ ਮੈਨੂੰ ਨਾਮ ਲੈਣ ਤੋਂ ਕੋਈ ਦਿੱਕਤ ਨਹੀਂ ਹੈ ਇਹਨਾਂ ਦਾ, ਪਰ ਇਹ ਧੰਦਾ ਹੈ, ਤਾਂ ਜੇ ਇਹਨਾਂ ਦੇ ਧੰਦੇ ਦੇ ਵਿੱਚ ਮੈਂ ਕੋਈ ਵੀ ਦਿੱਕਤ ਲਿਆਉਂਗਾ ਤਾਂ ਆਬਵੀਅਸਲੀ ਇਹਨਾਂ ਨੂੰ ਦਿੱਕਤ ਆਏਗੀ ਤੇ ਫਿਰ ਕੱਲ੍ਹ ਨੂੰ ਕੋਈ ਨਾ ਕੋਈ ਐਕਸ਼ਨ ਇਹ ਮੇਰੇ ਤੇ ਲੈਣਗੇ, ਜਿਹਦੀ ਮੈਨੂੰ ਕੋਈ ਆਪਣੇ ਆਪ ਤੇ ਐਕਸ਼ਨ ਲੈਣ ਦੀ ਕੋਈ ਦਿੱਕਤ ਨਹੀਂ ਹੈ, ਪਰ ਮੈਨੂੰ ਇਹ ਹੈ ਕਿ ਇਹ ਐਨ ਜੀ ਓ ਦਾ ਕੰਮ ਡਿਸਟਰਬ ਹੋਏਗਾ। ਹੁਣ ਇਹ ਐਮ ਆਰ ਆਈ ਤੇ ਸਿਟੀ ਸਕੈਨ ਦੋ, ਇੱਕ ਵਿਚਾਰਾ ਗਰੀਬ ਬੰਦਾ ਪਿੱਛੇ ਬੈਠਾ, ਉਹਦੀ ਮੈਂ ਫੋਟੋ ਤਾਂ ਨਹੀਂ ਦਿਖਾ ਰਿਹਾ ਕਿਉਂਕਿ ਡਾਕਟਰ ਫਿਰ ਵੀਡੀਓ ਦੇਖ ਕੇ ਉਹਨਾਂ ਨੂੰ ਤੰਗ ਕਰਦੇ ਨੇ। ਸਾਡੀ ਵੀਡੀਓ ਹੁਣ ਇੰਨੀ ਕੁ ਵਾਇਰਲ ਹੋਣ ਲੱਗ ਗਈ, ਤੁਹਾਡੇ ਆਸ਼ੀਰਵਾਦ ਨਾਲ ਲੋਕ ਦੇਖਣ ਲੱਗ ਗਏ ਕਿ ਉਹ ਸਾਡੀ ਵੀਡੀਓ ਪਾਉਂਦੇ ਹੀ ਸਟਾਫ ਤੱਕ ਪਹੁੰਚ ਜਾਂਦੀ ਹੈ, ਉਹ ਹੋਰ ਤੇਜ਼ ਹੋ ਜਾਂਦੇ ਆ। ਹੁਣ ਇੱਕ ਮਰੀਜ਼ ਆਇਆ ਸੀ ਸਾਡੇ ਕੋਲ, ਉਹਦਾ ਚੂਲੇ ਖਰਾਬ ਹੋ ਗਏ ਦੋਨੋਂ। ਉਹ ਡਾਕਟਰ ਨੇ ਚੂਲਾ ਪਾਉਣ ਲਈ ਉਹਦੇ ਕੋਲ ਆਯੁਸ਼ਮਾਨ ਕਾਰਡ ਚੋਂ ਵੀ ਲੱਖ ਰੁਪਏ ਕੱਟ ਲਿਆ, ਅੱਸੀ ਹਜ਼ਾਰ ਰੁਪਏ ਦੇ ਕੋਲ ਕੈਸ਼ ਵੀ ਲੈ ਲਿਆ। ਤੇ ਉਹ ਵਿਚਾਰਾ ਵੀਡੀਓ ਦੇਖ ਕੇ ਸਾਡੀ ਆਇਆ ਸਾਡੇ ਕੋਲ ਕਿ ਬਾਈ ਸਾਨੂੰ ਹੁਣ ਅੱਗੇ ਗਾਈਡ ਦੱਸੋ ਕਿ ਅਸੀਂ ਅਗਲਾ ਚੂਲਾ ਵੀ ਪਵਾਉਣਾ, ਜਿਹਦੀ ਕੀਮਤ ਚੂਲੇ ਦੀ ਸੱਠ ਸੱਤਰ ਹਜ਼ਾਰ ਰੁਪਏ, ਉਹਨੇ ਇੱਕ ਲੱਖ ਅੱਸੀ ਹਜ਼ਾਰ ਦੇ ਚੂਲੇ ਪਵਾ ਲਏ ਦੋ। ਜਦੋਂ ਤੱਕ ਕਿਸੇ ਮੁੱਦੇ ਦੀ ਡਿਸਕਸ਼ਨ ਨਹੀਂ ਹੋਏਗੀ, ਉਹਦਾ ਹੱਲ ਤਾਂ ਭੁੱਲ ਹੀ ਜਾਓ। ਪਹਿਲਾਂ ਤਾਂ ਡਿਸਕਸ਼ਨ ਹੋਵੇ ਕਿਸੇ ਮੁੱਦੇ ਤੇ ਕਿ ਹਾਂ ਭਾਈ ਇਹ ਮੁੱਦਾ ਹੱਲ ਕਰਨ ਵਾਲਾ ਹੈਗਾ ਜਾਂ ਮੈਂ ਐਵੇਂ ਪਾਗਲਾਂ ਵਾਂਗੂ ਬੋਲੀ ਹੋਈ ਜਾਂਦਾ। ਇਹ ਅਠਾਈ ਹਜ਼ਾਰ ਦੀ ਸਕੈਨਾਂ ਜਿਹੜੀਆਂ ਮਰੀਜ਼ ਕਰਾ ਕੇ ਲਿਆਇਆ ਆਪਣੀਆਂ, ਇਹ ਸਕੇਮ ਇਹ ਸੇਮ ਸਕੈਨਾਂ ਅਸੀਂ ਪੰਜ ਹਜ਼ਾਰ ਰੁਪਏ ਦੀਆਂ ਕਰਾ ਦਿੰਦੇ ਹਾਂ। ਮਤਲਬ ਕਿੰਨੇ ਦੀ ਲੁੱਟ ਹੋ ਗਈ? ਤੇਈ ਹਜ਼ਾਰ ਰੁਪਏ ਦੀ ਲੁੱਟ ਤੇ ਅਠਾਈ ਹਜ਼ਾਰ ਰੁਪਏ ਦੀ ਵਿਚਾਰਾ ਇਹ ਗਰੀਬ ਬੰਦਾ ਪਿੱਛੇ ਬੈਠਾ ਆਪਣੇ ਭਰਾ ਦੀ, ਔਰ ਉਹਨਾਂ ਦਾ ਨੌਜਵਾਨ ਮੁੰਡਾ ਵਿਚਾਰਾ ਜਿਹਦੀ ਅਠਾਈ ਹਜ਼ਾਰ ਦੀ ਸਕੈਨਾਂ ਕਰਾ ਲਈਆਂ, ਜਿਹਦੀ ਕੀਮਤ ਸਿਰਫ ਪੰਜ ਹਜ਼ਾਰ ਰੁਪਏ ਹੈ। ਜਾਂ ਤਾਂ ਇਹ ਸਕੈਨ ਬਹੁਤ ਵਧੀਆ, ਇਹਨਾਂ ਦੀ ਰਿਪੋਰਟਿੰਗ ਬਹੁਤ ਜ਼ਬਰਦਸਤ ਹੈ, ਜਾਂ ਫਿਰ ਜਿਹੜੀ ਸਕੈਨ ਮੈਂ ਕਰਾ ਕੇ ਦੇ ਰਿਹਾ ਪੰਜ ਹਜ਼ਾਰ ਰੁਪਏ ਦੀ, ਉਹ ਜਮਾਂ ਹੀ ਜਾਲੀ ਸਕੈਨ ਹੈ, ਉਹਦੀ ਰਿਪੋਰਟਿੰਗ ਨਹੀਂ ਵਧੀਆ। ਫਿਰ ਉਹ ਲੈਬ ਸਰਕਾਰ ਵੱਲੋਂ ਅਲਾਊਡ ਕਿਉਂ ਹੈ? ਜਿਹੜੀ ਸਕੈਨ ਜਿਹੜੀ ਲੈਬ ਤੋਂ ਅਸੀਂ ਪੰਜ ਹਜ਼ਾਰ ਰੁਪਏ ਦੀਆਂ ਰਿਪੋਰਟਾਂ ਕਰਾਵਾਂਗੇ, ਉਹ ਸਰਕਾਰ ਵੱਲੋਂ ਪ੍ਰਮਾਣਿਤ ਲੈਬ ਹੈ, ਜਾਂ ਕੋਈ ਡਾਕਟਰ ਲਿਖ ਕੇ ਦੇ ਦੇਵੇ ਕਿ ਮੈਂ ਇਹਨਾਂ ਦੀ ਰਿਪੋਰਟ ਨੂੰ ਨਹੀਂ ਮੰਨਦਾ ਤੇ ਅਨਮੋਲ ਗਲਤ ਰੌਲਾ ਪਾਉਂਦਾ। ਮੈਂ ਵੀਡੀਓ 'ਚ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਹੁਣ ਵੀ ਤਕਰੀਬਨ ਟਾਈਮ ਨੌ ਵੱਜ ਚੁੱਕੇ ਆ ਔਰ ਇਹ ਵੀਡੀਓ ਕੋਈ ਹਫਤੇ 'ਚ ਮਹੀਨੇ 'ਚ ਇੱਕ ਦਿਨ ਅਸੀਂ ਕੈਂਪ ਨਹੀਂ ਲਾਉਂਦੇ, ਅਸੀਂ ਰੋਜ਼ ਇੱਥੇ ਹੀ ਬੈਠੇ ਹਾਂ ਬਿਨ ਨਾਗਾ ਤਿੰਨ ਸੌ ਪੈਂਹਠ ਦਿਨ, ਭਾਵੇਂ ਮੌਸਮ ਬਾਰਿਸ਼ ਦਾ ਹੋਵੇ, ਧੁੰਦ ਦਾ ਹੋਵੇ, ਠੰਡ ਦਾ ਹੋਵੇ, ਗਰਮੀ ਦਾ ਹੋਵੇ। ਪਿੱਛੇ ਮਰੀਜ਼ ਦੇਖ ਲਓ ਤੁਸੀਂ ਕਿੰਨਾ ਮਰੀਜ਼ ਬੈਠਾ ਹੈ, ਇਕੱਲੇ ਇਕੱਲੇ ਦੀ ਗੱਲ ਸੁਣਨੀ ਹੈ ਔਰ ਇਕੱਲੇ ਇਕੱਲੇ ਦਾ ਹੱਲ ਕਰਨਾ।
ਮੈਂ ਇਹ ਵੀ ਕਹਿੰਦਾ ਚੰਗਾ ਨਹੀਂ ਲੱਗਦਾ ਕਿ ਇਹ ਹਾਲਾਤ ਕਦੀ ਨਹੀਂ ਬਦਲਣੇ। ਉਮੀਦ ਹੈ, ਉਮੀਦ ਤੇ ਹੀ ਦੁਨੀਆ ਖੜ੍ਹੀ ਹੈ, ਇੱਕ ਨਾ ਇੱਕ ਦਿਨ ਇਹ ਹਾਲਾਤ ਬਦਲਣਗੇ। ਪਰ ਜਦੋਂ ਤੱਕ ਇਹ ਹਾਲਾਤ ਨਹੀਂ ਬਦਲਦੇ, ਮੈਂ ਇਹ ਰਿਕੁਐਸਟ ਕਰਨਾ ਚਾਹੁੰਦਾ ਕਿ ਤੁਸੀਂ ਐਦਾਂ ਦੀ ਸਾਡੀਆਂ ਅਵੇਅਰਨੈਸ ਵਾਲੀਆਂ ਵੀਡੀਓਜ਼ ਨੂੰ ਲੋਕਾਂ ਤੱਕ ਹੋਰ ਪਹੁੰਚਾਓ ਕਿ ਲੋਕ ਆਪਣਾ ਟਰੀਟਮੈਂਟ ਕਰਾਉਣ ਤੋਂ ਪਹਿਲਾਂ ਸਾਨੂੰ ਮਿਲਣ। ਹਜੇ ਕੱਲ੍ਹ ਦੀ ਗੱਲ ਹੈ, ਇੱਕ ਸਾਡੇ ਕੋਲ ਪੇਸ਼ੈਂਟ ਆਇਆ, ਉਹਨੂੰ ਦਵਾਈ ਆਉਂਦੀ ਹੈ ਚਾਰ ਕੈਪਸੂਲ, ਮੈਂ ਦਵਾਈ ਦਾ ਨਾਮ ਭੁੱਲ ਗਿਆ, ਚਾਰ ਕੈਪਸੂਲ ਉਹਦੇ ਦਵਾਈ ਦੇ, ਜਿਹਦੀ ਐਮ ਆਰ ਪੀ ਸੀ ਇਕਵੰਜਾ ਸੌ, ਇਕਵੰਜਾ ਸੌ ਰੁਪਈਆ, ਤੇ ਉਹਦੀ ਕੀਮਤ ਕਿੰਨੀ ਸੀ? ਚਾਰ ਸੌ ਰੁਪਈਆ। ਕਿਤੋਂ ਪਤਾ ਕਰੋ ਅੱਠ ਸੌ ਦੀ, ਕਿਤੋਂ ਪਤਾ ਕਰੋ ਚਾਰ ਸੌ ਦੀ, ਕਿਤੋਂ ਪਤਾ ਕਰੋ ਦੋ ਹਜ਼ਾਰ ਦੀ। ਮੈਂ ਹੁਣੀ ਗੱਲ ਕਰਕੇ ਹਟਿਆ ਸੀਗਾ ਕਿ ਮਾਚਸ ਦੀ ਡੱਬੀ ਵੀ ਲੈਣ ਜਾਂਦੇ ਆ ਨਾ ਅਸੀਂ, ਮਾਚਸ ਦੀ ਡੱਬੀ, ਉਹਦੇ ਤੇ ਵੀ ਦੋ ਰੁਪਏ ਐਮ ਆਰ ਪੀ ਲਿਖੀ ਹੁੰਦੀ ਹੈ। ਪਰ ਸਾਡਾ ਮੈਡੀਕਲ ਸਿਸਟਮ ਜਿਹਦੇ ਘਰ ਘਰ ਅੱਜ ਦਵਾਈ ਜਾ ਰਹੀ ਹੈ, ਉਹਦੇ ਤੇ ਐਮ ਆਰ ਪੀ ਤੈਅ ਨਹੀਂ ਹੋ ਪਾ ਰਹੀ। ਕੋਈ ਵੇਚੀ ਜਾਂਦਾ ਪੰਜ ਸੌ ਦਾ ਇੰਜੈਕਸ਼ਨ, ਕੋਈ ਵੇਚੀ ਜਾਂਦਾ ਉਹੀ ਇੰਜੈਕਸ਼ਨ ਹਜ਼ਾਰ ਰੁਪਏ ਦਾ, ਕੋਈ ਵੇਚੀ ਜਾਂਦਾ ਦੋ ਹਜ਼ਾਰ ਰੁਪਏ ਦਾ। ਕੋਈ ਵਿਚਾਰਾ ਗਰੀਬ ਬੰਦਾ ਇੰਨਾ ਤਾਂ ਲੜਨ ਜੋਗਾ ਹੀ ਹੈ ਨਹੀਂ ਕਿ ਆਹ ਇੰਨੀ ਐਮ ਆਰ ਪੀ ਹੈ ਤੇ ਇਹਦੀ ਇੰਨੇ ਪੈਸੇ ਕਿਉਂ। ਇਹ ਸਿਰਫ ਅਵੇਅਰਨੈਸ ਹੈ। ਮੈਨੂੰ ਲੱਗਦਾ ਫਿਲਹਾਲ ਦੀ ਘੜੀ ਅੱਜ ਮੈਂ ਅਵੇਅਰ ਕਰ ਸਕਦਾ ਲੋਕਾਂ ਨੂੰ ਕਿ ਭਾਈ ਇਹ ਵੀਡੀਓ ਨੂੰ ਸ਼ੇਅਰ ਕਰੋ ਤੇ ਲੋਕਾਂ ਤੱਕ ਵੀਡੀਓ ਪਹੁੰਚਾਓ। ਪੰਜਾਬ 'ਚ ਜੇ ਕੋਈ ਵੀ ਪਰਿਵਾਰ ਆਪਣਾ ਮੈਡੀਕਲ ਦੇ ਰਿਲੇਟਡ ਕੋਈ ਸਲਾਹ ਮਸ਼ਵਰਾ ਕੋਈ ਸਾਡੇ ਕੋਲ ਲੈਣਾ ਚਾਹੁੰਦੇ ਨੇ ਤਾਂ ਸਾਨੂੰ ਜ਼ਰੂਰ ਸੰਪਰਕ ਕੀਤਾ ਜਾਵੇ। ਸਾਡੀ ਐਨ ਜੀ ਓ ਦੀ ਮਿਲਣ ਦਾ ਸਮਾਂ ਸ਼ਾਮ ਨੂੰ ਸੱਤ ਤੋਂ ਨੌ, ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ ਅਸੀਂ ਇੱਥੇ ਬੈਠਦੇ ਹਾਂ। ਸਾਡੇ ਫੋਨ ਨੰਬਰ ਵੀਡੀਓ ਦੇ ਉੱਪਰ ਦਿੱਤੇ ਹੋਏ ਨੇ। ਪਲੀਜ਼ ਇਸ ਵੀਡੀਓ ਨੂੰ ਅਵੇਅਰਨੈਸ ਦੇ ਤੌਰ ਤੇ ਲੋਕਾਂ ਤੱਕ ਪਹੁੰਚਾਓ ਸੋ that ਲੋਕ ਆਪਣਾ ਆਪਰੇਸ਼ਨ ਜਾਂ ਟਰੀਟਮੈਂਟ ਕਰਾਉਣ ਤੋਂ ਪਹਿਲਾਂ ਸਾਨੂੰ ਮਿਲਣ। ਕਈ ਵਾਰ ਲੋਕ ਸਾਡੇ ਕੋਲ ਇੱਦਾਂ ਦੇ ਆਉਂਦੇ ਨੇ ਕਿ ਅਸੀਂ ਆਪਰੇਸ਼ਨ ਕਰਾ ਲਿਆ ਲੱਖ ਰੁਪਏ ਦਾ, ਪਰ ਉਹਦੀ ਰਿਪੋਰਟ ਦੇਖ ਕੇ ਪਤਾ ਲੱਗਦਾ ਉਹ ਆਪਰੇਸ਼ਨ ਦੀ ਕੀਮਤ ਸਿਰਫ ਵੀਹ ਪੱਚੀ ਹਜ਼ਾਰ ਰੁਪਏ, ਅੱਸੀ ਹਜ਼ਾਰ ਰੁਪਏ ਫਾਲਤੂ ਚਲਾ ਗਿਆ। ਹੁਣ ਇਸ ਚੀਜ਼ ਨੂੰ ਮੈਂ ਰੋਕ ਕਿਵੇਂ ਸਕਦਾ? ਹੁਣ ਮੈਂ ਜੇ ਡਾਇਰੈਕਟ ਹਸਪੀਟਲਾਂ ਦੇ ਨਾਮ ਲੈ ਕੇ ਵੀਡੀਓ ਪਾਵਾਂ, ਇਹ ਤਾਂ ਰਾਤ ਹੀ ਮੈਨੂੰ ਲੱਗਦਾ ਘਰ ਨਹੀਂ ਜਾਣ ਦੇਣਗੇ ਮੇਰਾ, ਮੈਨੂੰ ਘਰ ਨਹੀਂ ਜਾਣ ਦੇਣਗੇ। ਉਹ ਵੀ ਮੈਨੂੰ ਛੱਡੋ ਘਰ ਜਾਣ ਦੇਣ ਨਾ ਜਾ ਦੇਣ, ਪਰ ਇਹਦਾ ਹੱਲ ਇਹ ਇਹ ਹੈ ਕਿ ਇਹਦਾ ਹੱਲ ਕੀ ਹੋਣਾ? ਮੈਂ ਕਿਸੇ ਚੈਰੀਟੇਬਲ ਹਸਪੀਟਲ ਦਾ ਕੋਈ ਖੁਲਾਸਾ ਕਰ ਵੀ ਦਿੰਦਾ, ਮੇਰੇ ਕੋਲ ਰੋਜ਼ ਛੱਤੀ ਸੌ ਗੱਲਾਂ ਹੁੰਦੀਆਂ ਇਹਨਾਂ ਦੀਆਂ, ਰੋਜ਼ ਮੈਂ ਦੱਬ ਕੇ ਸੋ ਜਾਂਦਾ ਅੰਦਰ ਕਿ ਚੱਲ ਛੱਡ ਯਾਰ ਕੀ ਲੋੜ ਹੈ, ਡਾਕਟਰ ਵੀ ਆਪਣੇ ਸੁਸਾਇਟੀ ਦੇ ਪਾਰਟ ਦਾ, ਆਪਣੀ ਸੁਸਾਇਟੀ ਦਾ ਪਾਰਟ ਨੇ, ਕਿਉਂ ਇਹਨਾਂ ਦੀ ਬਦਨਾਮੀ ਕਰਨੀ। ਪਰ ਡਾਕਟਰ ਮਤਲਬ ਮੈਨੂੰ ਲੱਗਦਾ ਕਿ ਰੱਬ ਦਾ ਰੂਪ ਕਿਹਾ ਜਾਂਦਾ, ਤਾਂ ਸਾਰੇ ਡਾਕਟਰਸ ਨਹੀਂ, ਕੁਛ ਡਾਕਟਰਸ ਚੰਗੇ ਹੈਗੇ ਵੀ ਨੇ। ਪਰ ਹੁਣ ਦੇਖੋ ਮੈਂ ਹੁਣ ਡਾਕਟਰ ਤਾਂ ਅਲੱਗ-ਅਲੱਗ ਕੱਢ ਨਹੀਂ ਸਕਦਾ ਕਿ ਭਾਈ ਆਹ ਡਾਕਟਰ ਚੰਗਾ ਆ, ਮਾੜਾ ਆ, ਚੰਗਾ ਆ, ਮਾੜਾ। ਅਸੀਂ ਤਾਂ ਕੁਛ ਡਾਕਟਰਾਂ ਦੀ ਲਿਸਟ ਬਣਾਈ ਹੋਈ ਹੈ ਕਿ ਭਰਾਵਾ ਆਪਣੇ ਬੰਦੇ ਨੂੰ ਭਾਵੇਂ ਜ਼ਹਿਰ ਦਾ ਟੀਕਾ ਲੈ ਦਿਓ, ਇਹਦੇ ਹਸਪੀਟਲ ਨਾ ਵੜ ਜਿਓ, ਕਿਉਂਕਿ ਇਹਨੇ ਵੈਸੇ ਹੀ ਤੁਹਾਡਾ ਘਰ ਘੁਰ ਵਿਕਵਾ ਦੇਣਾ, ਵੈਸੇ ਹੀ ਤੁਹਾਡੀ ਕਿਡਨੀ ਵੇਚਣ ਤੱਕ ਦੇ ਨੇ ਤੁਹਾਡੇ ਹਾਲਾਤ ਕਰ ਦੇਣੇ। ਪਰ ਮੈਂ ਮਜਬੂਰ ਹਾਂ ਕਿ ਮੈਂ ਇਹਨਾਂ ਦਾ ਨਾਮ ਨਹੀਂ ਲੈ ਸਕਦਾ। ਹੁਣ ਆਹ ਜਿਹੜੀ ਲੈਬ ਨੇ ਇਹਨਾਂ ਦੀ ਅਠਾਈ ਹਜ਼ਾਰ ਦੀ ਸਕੈਨ ਕੀਤੀ ਹੈ, ਕੀ ਇਹ ਜਾਇਜ਼ ਹੈ? ਆ ਜਿਹੜੀ ਸਕੈਨ ਅਠਾਈ ਹਜ਼ਾਰ ਰੁਪਏ ਦੀ ਹੋਈ ਹੈ, ਬੜਾ ਮਨ ਦੁਖਿਆ ਇਹਨੂੰ ਦੇਖ ਕੇ ਕਿ ਯਾਰ ਇੱਕ ਗਰੀਬ ਬੰਦਾ ਜਿਹੜਾ ਵਿਚਾਰਾ ਆਪਣਾ ਘਰ ਵੇਚ ਕੇ ਇਲਾਜ ਕਰਾ ਰਿਹਾ ਤੇ ਅਠਾਈ ਹਜ਼ਾਰ ਦੀ ਸਕੈਨ, ਤੇ ਇਹੀ ਸਕੈਨ ਦੀ ਕੀਮਤ ਪੰਜ ਹਜ਼ਾਰ ਰੁਪਈਆ। ਹੁਣ ਮੈਂ ਨਾਮ ਲੈ ਕੇ ਵੀ ਦੱਸ ਸਕਦਾ ਕਿ ਅਠਾਈ ਹਜ਼ਾਰ ਦੀ ਕਿਹਨੇ ਕੀਤੀ ਤੇ ਇਹ ਵੀ ਦੱਸ ਸਕਦਾ ਕਿ ਪੰਜ ਹਜ਼ਾਰ ਦੀ ਕਿੱਥੋਂ ਹੋਣੀ ਹੈ, ਪਰ ਇਹਦਾ ਕੋਈ ਫਾਇਦਾ ਨਹੀਂ ਮਿਲਣਾ ਮੈਨੂੰ।
ਵਿਹਲੀ ਇਹ ਸੈਂਸੇਸ਼ਨ ਬਣ ਜਾਣੀ ਹੈ, ਨਿਊਜ਼ ਚੈਨਲਾਂ ਨੇ ਇਹ ਵੀਡੀਓ ਚਲਾ ਦੇਣੀ ਹੈ, ਉਸ ਤੋਂ ਬਾਅਦ ਕੋਈ ਹੱਲ ਨਹੀਂ ਹੋਣਾ। ਬਹੁਤ ਬਹੁਤ ਧੰਨਵਾਦ ਤੇ ਲੋਕਾਂ ਦੀ ਅਵੇਅਰਨੈਸ ਲਈ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਜੇ ਕਿਸੇ ਨੂੰ ਕੋਈ ਸਵਾਲ ਜਵਾਬ ਨੇ ਮਨ ਦੇ ਵਿੱਚ, ਜਿਵੇਂ ਇੱਕ ਡਾਕਟਰ ਸਾਹਿਬ ਨੂੰ ਮੈਂ ਫੋਨ ਲਾ ਲਿਆ ਸੀ ਤੇ ਉਹ ਮੈਨੂੰ ਹੀ ਪੜ੍ਹਾਉਣ ਲੱਗ ਗਏ ਤੇ ਜਦੋਂ ਉਹਨਾਂ ਨੂੰ ਸਵਾਲ ਪੁੱਛੇ ਤਾਂ ਜਵਾਬ ਨਹੀਂ ਆਇਆ। ਮੇਰੀ ਲੜਾਈ ਕਿਸੇ ਡਾਕਟਰ ਨਾਲ ਜਾਂ ਕਿਸੇ ਪੋਲੀਟੀਸ਼ੀਅਨ ਨਾਲ ਨਹੀਂ ਹੈ। ਮੇਰੀ ਲੜਾਈ ਹੈ ਜਿਹੜੇ ਲੋਕ ਸਾਡੇ ਕੋਲ ਰੋਜ਼ ਆਉਂਦੇ ਨੇ, ਇਹਨਾਂ ਦਾ ਇਲਾਜ ਘਰ ਵੇਚ ਕੇ ਕਰਾਉਣਾ ਪੈ ਰਿਹਾ ਇਹਨਾਂ ਨੂੰ, ਕਈਆਂ ਦੇ ਵਿਚਾਰਿਆਂ ਦੇ ਇਲਾਜ ਇਲਾਜ ਹੋ ਹੀ ਨਹੀਂ ਪਾ ਰਹੇ। ਇੱਕ ਸਾਡੇ ਕੋਲ ਪੇਸ਼ੈਂਟ ਆਇਆ ਹੈ ਜਿਹਦੀ ਪੈਟ ਸਕੈਨ ਹੋਣੀ ਸਾਲ ਤੋਂ ਲੈ ਕੇ ਆਈ ਬੈਠੇ ਨੇ ਉਹ। ਇੱਕ ਮਰੀਜ਼ ਬੈਠਾ ਸਾਡੇ ਕੋਲ, ਇੱਕ ਸਾਲ ਹੋ ਗਿਆ ਉਹਨੂੰ ਪੈਟ ਸਕੈਨ ਲਿਖੇ, ਇੱਕ ਸਾਲ। ਪੈਟ ਸਕੈਨ ਕਿਹਦੀ ਹੁੰਦੀ ਹੈ? ਜਿਹੜਾ ਕੈਂਸਰ ਦਾ ਸ਼ਿਕਾਇਤੀ ਮਰੀਜ਼ ਹੁੰਦਾ। ਜੇ ਕਿਸੇ ਨੂੰ ਕੈਂਸਰ ਦੀ ਸ਼ਿਕਾਇਤ ਹੈ ਤਾਂ ਡਾਕਟਰ ਉਹਦੀ ਪੈਟ ਸਕੈਨ ਲਿਖਦੇ ਆ। ਕੈਂਸਰ ਦੇ ਨਾਮ ਤੋਂ ਤਾਂ ਜੇ ਕਿਸੇ ਨੂੰ ਪਤਾ ਲੱਗ ਜਾਵੇ ਨਾ ਕਿ ਤੁਹਾਨੂੰ ਕੈਂਸਰ ਦੀ ਸ਼ਿਕਾਇਤ ਹੈ, ਲੋਕ ਤਾਂ ਚਾਰ ਦਿਨ ਰੋਟੀ ਨਹੀਂ ਖਾਂਦੇ। ਸੋ ਸੋਚੋ ਉਸ ਮਾਂ ਦਾ ਜਿਗਰਾ ਜਿਹਨੇ ਸਾਲ ਹੋ ਗਿਆ ਸਕੈਨ ਹੀ ਨਹੀਂ ਕਰਾਈ। ਕਿਉਂ? ਕਿਉਂਕਿ ਉਹ ਸਕੈਨ ਡਾਕਟਰ ਨੇ ਦਸ ਅਠਾਈ ਹਜ਼ਾਰ ਦੀ ਦਿੱਤੀ, ਪੱਚੀ ਹਜ਼ਾਰ ਰੁਪਏ ਦੀ, ਪੱਚੀ ਹਜ਼ਾਰ ਦੀ ਸਕੈਨ ਦੱਸਤੀ, ਤੁਹਾਨੂੰ ਸਾਲ ਹੋ ਗਿਆ ਸਕੈਨ ਹੀ ਨਹੀਂ ਕਰਾਈ। ਆ ਲਓ, ਕਿੱਥੇ ਤੁਹਾਡੀ ਸਕੈਨ ਲਿਖੀ ਹੋਈ? ਹੁਣ ਇਹ ਮੈਂ ਕੋਈ ਪੈਸੇ ਦੇ ਕੇ ਜਾਂ ਕੋਈ ਮੈਂ ਇਹ ਜਾਣ ਕੇ ਤਾਂ ਨਹੀਂ ਬੁਲਾ ਕੇ ਰੱਖਿਓ, ਤੁਹਾਡੇ ਮੋਹਰੇ ਕੇਸ ਨੇ। ਆਹ ਦੇਖੋ, ਆਹ ਡਾਕਟਰ ਨੇ ਇਹਨਾਂ ਨੂੰ ਪੈਟ ਸਕੈਨ ਲਿਖੀ ਹੋਈ ਹੈ ਦੋ ਹਜ਼ਾਰ ਤੇਈ ਅੱਠਵਾਂ ਮਹੀਨਾ। ਕਿਉਂ ਹੋ ਗਿਆ, ਕਿਉਂ ਨਹੀਂ ਕਰਾਈ ਤੁਸੀਂ? ਸਾਲ ਹੋ ਗਿਆ ਪੈਟ ਸਕੈਨ।
ਵੀਰ ਜੀ, ਕੁਛ ਹਸਬੈਂਡ ਦੋ ਸਾਲ ਹੋ ਗਏ ਘਰੋਂ ਚਲੇ ਗਏ ਛੱਡ ਕੇ ਸਾਨੂੰ।
ਕਿੰਨੇ ਦੀ ਦੱਸੀ ਸਕੈਨ?
ਉੱਥੋਂ ਵਾਲਿਆਂ ਨੇ ਤਾਂ ਗਿਆਰਾਂ ਹਜ਼ਾਰ ਦੀ ਦੱਸੀ ਹੈ ਵੀ ਵਿੱਚੋਂ ਡੇਢ ਲੱਖ ਦੇ ਕਾਰਡ ਚੋਂ ਬਣਾਵਾਂਗੇ, ਪਰ ਮੇਰੇ ਕੋਲ ਚਾਰ ਹਜ਼ਾਰ ਹੈ ਨਹੀਂ ਸੀ।
ਪ੍ਰਾਈਵੇਟ ਕਿੰਨੇ ਦੀ ਦੱਸੀ? ਪ੍ਰਾਈਵੇਟ ਸਕੈਨ ਹੈ
ਪ੍ਰਾਈਵੇਟ ਇੱਥੋਂ ਪੁੱਛਿਆ ਸੀ ਪੱਚੀ ਹਜ਼ਾਰ ਦੀ, ਉਹ ਤੋਂ ਬਾਅਦ।
ਪੱਚੀ ਹਜ਼ਾਰ ਰੁਪਏ ਦੀ ਸਕੈਨ ਦੱਸੀ ਇਹਨਾਂ ਨੂੰ। ਹੁਣ ਇਹ ਬੱਚੀ ਦਾ ਤੁਹਾਨੂੰ ਤਰਸ ਨਹੀਂ ਆਉਂਦਾ? ਮੈਂ ਤਾਂ ਵੀਡੀਓ ਪਾ ਕੇ ਚੱਲ ਜੂੰਗਾ ਘਰੇ, ਪਿੱਛੇ ਮਰੀਜ਼ ਬੈਠੇ ਨੇ, ਜਿੰਨੇ ਕੁ ਡੋਨਰ ਆਉਂਦੇ ਨੇ ਅਸੀਂ ਕਰ ਦਿੰਦੇ ਹਾਂ ਹੈਲਪ। ਹੁਣ ਲੋਕਾਂ ਨੂੰ ਵੀ ਐਂ ਲੱਗਦਾ ਕਿ ਸ਼ਾਇਦ ਅਨਮੋਲ ਕੋਲ ਜਾਵਾਂਗੇ, ਉਹਦੇ ਕੋਲ ਨੋਟਾਂ ਦਾ ਬੈਗ ਪਿਆ, ਉਹਨੇ ਕੱਢ ਕੇ ਥੱਦੀ ਦੇ ਦੇਣੀ ਆ। ਨਹੀਂ, ਮੈਂ ਤਾਂ ਸਿਰਫ ਆਪਣੀ ਡਿਊਟੀ ਨਿਭਾ ਸਕਦਾ ਇਮਾਨਦਾਰੀ ਨਾਲ ਤੇ ਮਿਹਨਤ ਨਾਲ। ਹੁਣ ਇਸ ਤੋਂ ਵੱਡੀ ਇਮਾਨਦਾਰੀ ਤੇ ਮਿਹਨਤ ਦੀ ਐਗਜ਼ਾਮਪਲ ਮੈਂ ਕੀ ਉਹ ਦੇਵਾਂ ਕਿ Ek Zaria ਫਾਊਂਡੇਸ਼ਨ ਦੀ ਟੀਮ ਰੋਜ਼ ਇੱਥੇ ਬਿਨਾਂ ਨਾਗਾ ਆਪਣੇ ਘਰ ਦੇ ਕੰਮਕਾਰ, ਫੈਮਿਲੀ ਦੇ ਕੰਮਕਾਰ, ਆਪਣੀ ਸਾਰੀ ਪਰਸਨਲ ਲਾਈਫ ਸੈਕਰੀਫਾਈਸ ਕਰਕੇ ਇੱਥੇ ਆ ਰਹੀ ਹੈ। ਇਸ ਤੋਂ ਜ਼ਿਆਦਾ ਹੋਰ ਕੀ ਕਰੇ ਇਸ ਕਲਯੁੱਗ ਦੇ ਵਿੱਚ ਕੋਈ? ਇੱਕ ਤਿੰਨ ਸੌ ਪੈਂਹਠ ਦਿਨ ਇੱਕ ਜਗ੍ਹਾ ਤੇ ਆਉਣਾ, ਬਹਿਣਾ, ਗੱਲਬਾਤ ਕਰਨੀ ਮਰੀਜ਼ਾਂ ਨਾਲ, ਉਹਨਾਂ ਦਾ ਹੱਲ ਕਰਨਾ, ਇਸ ਤੋਂ ਵੱਡੀ ਕੁਰਬਾਨੀ ਅੱਜ ਦੇ ਜ਼ਮਾਨੇ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਕੋਈ ਹੋਰ ਕੋਈ ਹੋ ਸਕਦੀ ਹੈ। ਬਾਕੀ ਜੇ ਹੋਵੇ ਤਾਂ ਸਲਾਮ ਹੈ ਉਹਨੂੰ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਹ ਬੱਚੀ ਦਾ ਵੀ ਟ੍ਰੀਟਮੈਂਟ ਹੋਣਾ ਹੈ, ਭੈਣ ਦਾ ਵੀ ਹੋਣਾ, ਔਰ ਪਿੱਛੇ ਪੰਜਾਹ ਮਰੀਜ਼ ਬੈਠੇ ਨੇ ਆਪਣੀਆਂ ਆਪਣੀਆਂ ਉਮੀਦਾਂ ਲੈ ਕੇ, ਔਰ ਇਹਨਾਂ ਸਾਰਿਆਂ ਦੀ ਉਮੀਦਾਂ ਦੇ ਖਰੇ ਉਤਰਨ ਲਈ ਲੱਖਾਂ ਰੁਪਏ ਚਾਹੀਦਾ। ਇਹਨਾਂ ਦੀ ਇਕੱਲਿਆਂ ਦੀ ਪੈਟ ਸਕੈਨ ਵਾਸਤੇ ਚੌਦਾਂ ਹਜ਼ਾਰ ਰੁਪਏ ਚਾਹੀਦਾ। ਤੇ ਪਲੀਜ਼ ਆਓ, ਆ ਕੇ ਆਪਣਾ ਵੀਕਐਂਡ। ਅੱਜ ਸ਼ਹਿਰ 'ਚ ਜੇ ਕੋਈ ਵੱਡਾ ਸੈਲੀਬ੍ਰਿਟੀ ਆਉਂਦਾ ਹੈ, ਟਿਕਟਾਂ ਨਹੀਂ ਮਿਲਦੀਆਂ ਤਾਂ ਕਲਪਦੇ ਫਿਰਦੇ ਨੇ ਕਿ ਆ ਇੱਥੇ ਅੰਦਰ ਐਂਟਰੀ ਕਰਾ ਦਿਓ, ਔਰ ਉਹਨੂੰ ਕਿਹਾ ਜਾਵੇ ਕਿ ਦਸ ਹਜ਼ਾਰ ਰੁਪਏ ਦਾ ਪਾਸ ਹੈ ਤੇ ਤੈਨੂੰ ਵੀਹ ਦਾ ਮਿਲੂਗਾ, ਪੱਚੀ ਦੇਂਗੇ ਭਾਈ, ਪੱਚੀ ਹਜ਼ਾਰ ਦੇਂਗੇ, ਤੂੰ ਫਲਾਣੇ ਸੈਲੀਬ੍ਰਿਟੀ ਦੇ ਇੱਕ ਵਾਰੀ ਦਰਸ਼ਨ ਕਰਾ ਦੇ। ਯਾਰ ਮਤਲਬ ਚਲੋ ਮੈਂ ਲੋਕਾਂ ਨੂੰ ਕੀ ਉਹ ਸਿਖਾਵਾਂ, ਮੈਂ ਤਾਂ ਆਪਣਾ ਦਰਦ ਬਿਆਨ ਕਰ ਸਕਦਾ ਕਿ ਪਲੀਜ਼ ਇਹਨਾਂ ਦੀ ਹੈਲਪ ਕਰਨ ਲਈ ਅੱਗੇ ਆਓ। ਲੋਕ ਬਹੁਤ ਜ਼ਿਆਦਾ ਮਜਬੂਰ ਨੇ, ਲੋੜ ਨੂੰ ਆਪਣੀ ਆਉਂਦੇ ਨੇ, ਪਲੀਜ਼ ਇਹਨਾਂ ਦੀ ਹੈਲਪ ਕਰਨ ਲਈ ਅੱਗੇ ਆਓ। ਧੰਨਵਾਦ।